Pro Punjab TV ਦੇਖ ਰਹੇ ਹੋ ਤੁਸੀਂ। ਦਿੱਲੀ ਕੂਚ ਤੋਂ ਪਹਿਲਾਂ ਕਿਸਾਨ ਆਗੂਆਂ ਦਾ ਸਭ ਤੋਂ ਵੱਡਾ ਬਿਆਨ ਸ਼ੰਭੂ ਬਾਰਡਰ ਤੋਂ ਆਇਆ ਹੈ। ਬਹੁਤ ਵੱਡੀ ਖਬਰ ਦੇ ਰਹੇ ਤੁਹਾਨੂੰ। ਉਹਨਾਂ ਨੇ ਕਿਹਾ ਹੈ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਕੂਚ ਕਰਾਂਗੇ ਔਰ ਕਿਸਾਨ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਸ਼ਾਂਤਮਈ ਇਹ ਅੰਦੋਲਨ ਚਲਾਉਣ ਦੀ ਅਪੀਲ ਕੀਤੀ ਹੈ, ਕਿਉਂਕਿ ਨੌਜਵਾਨਾਂ ਨੂੰ ਜਿੱਥੇ ਤੁਸੀਂ ਦੇਖਿਆ ਬਹੁਤ ਜ਼ਿਆਦਾ ਜੋਸ਼ ਹੈ ਕਿ ਅਸੀਂ ਦਿੱਲੀ ਜਾਣਾ ਹੀ ਜਾਣਾ ਹੈ, ਪਰ ਕਿਸਾਨ ਲੀਡਰਾਂ ਨੇ ਕਿਹਾ ਕਿ ਜੋਸ਼ ਦੇ ਨਾਲ ਹੋਸ਼ ਵੀ ਰੱਖੋ ਔਰ ਉਹਨਾਂ ਨੇ ਨਾਲ ਦੇ ਨਾਲ ਇਹ ਵੀ ਕਿਹਾ ਕਿ ਅਸੀਂ ਹੈਵੀ ਮਸ਼ੀਨਾਂ ਅੱਗੇ ਲੈ ਕੇ ਨਹੀਂ ਜਾਵਾਂਗੇ, ਕਿਉਂਕਿ ਜਿਸ ਪ੍ਰਕਾਰ ਕੱਲ ਸ਼ਾਮ ਨੂੰ ਜੇਸੀਬੀ ਮਸ਼ੀਨਾਂ, ਪੋਕਲੇਨਾਂ ਸ਼ੰਭੂ ਬਾਰਡਰ ਤੇ ਪਹੁੰਚਦੀਆਂ ਨੇ, ਤਾਂ ਨੌਜਵਾਨਾਂ ਦਾ ਸਿਰਫ ਇਹੀ ਕਹਿਣਾ ਸੀ, ਜਦੋਂ ਸਾਨੂੰ ਕਾਲ ਦੇ ਦਿੱਤੀ ਗਈ, ਅਸੀਂ ਬੈਰੀਗੇਡ ਤੋੜਦਿਆਂ 15 ਮਿੰਟ ਲਾਉਣੇ ਨੇ। ਪਰ ਕਿਸਾਨ ਆਗੂਆਂ ਨੇ ਇਹ ਬਿਆਨ ਦਿੱਤਾ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਦਿੱਲੀ ਵੱਲ ਕੂਚ ਕਰਾਂਗੇ। ਸਭ ਤੋਂ ਵੱਡੀ ਖਬਰ ਦੇ ਰਿਹਾ ਤੁਹਾਨੂੰ, ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਵੱਲ ਕੂਚ ਕਰਨਗੇ ਕਿਸਾਨ ਆਗੂਆਂ ਨੇ ਬਹੁਤ ਵੱਡਾ ਬਿਆਨ ਹੁਣੇ ਹੁਣੇ ਦਿੱਤਾ, ਕਿਉਂਕਿ 11 ਵਜੇ ਦੇ ਕਰੀਬ ਕਰੀਬ ਦਿੱਲੀ ਵੱਲ ਕੂਚ ਕਰ ਦਿੱਤਾ ਜਾਣਾ ਹੈ ਔਰ ਇਹ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਤੁਹਾਡੇ ਨਾਲ ਜਲਦ ਉਹ ਮਾਹੌਲ ਜੋ ਹੈ ਉਹ ਵੀ ਸਾਂਝਾ ਕਰਾਂਗੇ, ਪਰ ਜੋ ਖਬਰ ਹੁਣ ਤੱਕ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜਾ ਉੱਥੇ ਕਿਸਾਨ ਆਗੂਆਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਕਿਹਾ ਕਿ ਨੌਜਵਾਨਾਂ ਨੂੰ ਖਾਸ ਤੌਰ ਤੇ ਅਪੀਲ ਹੈ ਕਿ ਸ਼ਾਂਤੀ ਬਣਾਏ ਰੱਖਿਓ, ਅਸੀਂ ਕੋਈ ਵੀ ਐਸਾ ਕੰਮ ਨਹੀਂ ਕਰਨਾ ਜਿਸ ਨਾਲ ਅੰਦੋਲਨ ਦੀ ਤਸਵੀਰ ਵਿਗੜੇ ਔਰ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਕੂਚ ਕਰਾਂਗੇ। ਪੈਦਲ ਵੀ ਕੂਚ ਕਰ ਸਕਦੇ ਨੇ, ਤਾਂ ਦੇਖਣਾ ਹੋਵੇਗਾ ਕਿਸ ਤਰੀਕੇ ਦਾ ਰਾਹ ਬਣਾਇਆ ਜਾਂਦਾ ਹੈ। ਹਾਲਾਂਕਿ ਇਹ ਤਾਂ ਮੌਕੇ ਤੇ ਹੀ ਪਤਾ ਲੱਗੇਗਾ ਕਿ ਅੰਦੋਲਨ ਦੇ ਵਿੱਚ ਕੀ ਤਸਵੀਰ ਹੋਵੇਗੀ, ਕਿਵੇਂ ਉਹ ਨੌਜਵਾਨ ਮੁੰਡੇ ਜਿਹੜੇ ਆ ਆਪਣੀ ਟਰੈਕਟਰ ਟਰਾਲੀਆਂ ਲੈ ਕੇ ਅੱਗੇ ਨੂੰ ਵਧਣਗੇ, ਕਿਉਂਕਿ 300 1200 ਟਰਾਲੀਆਂ ਜਿਹੜੀਆਂ ਨੇ ਉਹ ਟਰੈਕਟਰ ਟਰਾਲੀਆਂ ਸ਼ੰਭੂ ਬਾਰਡਰ ਤੇ ਨੇ ਔਰ ਖਨੌਰੀ ਬਾਰਡਰ ਤੇ 800 ਟਰੈਕਟਰ ਟਰਾਲੀਆਂ ਨੇ। ਤਾਂ ਇਹ ਬਹੁਤ ਵੱਡੀ ਖਬਰ ਹੈ। ਕੂਚ ਤੋਂ ਪਹਿਲਾਂ ਕਿਸਾਨ ਲੀਡਰਾਂ ਦਾ ਬਹੁਤ ਵੱਡਾ ਬਿਆਨ ਸਾਹਮਣੇ ਆਇਆ ਹੈ ਔਰ ਉਹਨਾਂ ਨੇ ਕਿਹਾ ਕਿ ਨੌਜਵਾਨ ਅਪੀਲ ਹੈ ਨੌਜਵਾਨਾਂ ਨੂੰ, ਜੋਸ਼ ਨਾ ਹੋਸ਼ ਜਿਹੜਾ ਉਹ ਉਸ ਤੇ ਕਾਬੂ ਰੱਖਿਓ, ਇਹ ਨਾ ਹੋਵੇ ਕਿ ਜੇਸੀਬੀ ਪੋਕਲੇਨਾਂ ਲੈ ਕੇ ਅੱਗੇ ਵੱਧ ਜਾਇਓ ਔਰ ਮੁੜ ਕੇ ਕਿਸੇ ਤੇ ਕੋਈ ਕਾਰਵਾਈ ਹੋਵੇ, ਕਿਉਂਕਿ ਹਰਿਆਣਾ ਪੁਲਿਸ ਨੇ ਵੀ ਚੇਤਾਵਨੀ ਅਲਰਟ ਕੀਤਾ ਹੋਇਆ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੁਝ ਵੀ ਕਹਾਣੀ ਵਾਪਰ ਸਕਦੀ ਆ। ਔਰ ਹਰਿਆਣਾ ਡੀਜੀਪੀ ਨੇ ਪੰਜਾਬ ਡੀਜੀਪੀ ਨੂੰ ਚਿੱਠੀ ਲਿਖੀ ਹੈ ਕਿ ਜਿੰਨੀਆਂ ਵੀ ਪੋਕਲੇਨਾਂ ਨੇ, ਜੇਸੀਬੀ ਨੇ, ਇਹਨਾਂ ਨੂੰ ਰੋਕਿਆ ਜਾਵੇ, ਇਹਨਾਂ ਨੂੰ ਨਾ ਮੋਰਚੇ ਤੱਕ ਆਉਣ ਦਿੱਤਾ ਜਾਵੇ। ਔਰ ਨਾਲ ਦੇ ਨਾਲ ਮੀਡੀਆ ਪਰਸਨਸ ਨੂੰ ਵੀ ਕਿਹਾ ਹੈ ਕਿ 1 ਕਿਲੋਮੀਟਰ ਦੀ ਦੂਰੀ ਬਣਾ ਕੇ ਰੱਖਿਆ ਜਾਵੇ ਧਰਨੇ ਤੋਂ। ਔਰ ਬੱਚਿਆਂ ਤੇ ਔਰਤਾਂ ਨੂੰ ਵੀ ਕਿਹਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਣਹੋਣੀ ਹੋ ਸਕਦੀ ਹੈ, ਆਪਣਾ ਧਿਆਨ ਜ਼ਰੂਰ ਰੱਖਿਆ ਜਾਵੇ। ਇਸ ਤਰੀਕੇ ਦੇ ਨਾਲ ਇਹ ਜ਼ਰੂਰ ਪਤਾ ਲੱਗਦਾ ਹੈ ਕਿ ਕੋਈ ਨਾ ਕੋਈ ਐਕਟੀਵਿਟੀ ਹੋ ਸਕਦੀ ਹੈ ਸੀਆਰਪੀਐਫ ਦੇ ਵੱਲੋਂ, ਕੋਈ ਗੋਲੀਬਾਰੀ ਜਾਂ ਫਿਰ ਉੱਥੇ ਜੇਕਰ ਆਂਸੂ ਗੈਸ ਦੇ ਗੋਲੇ ਚਲਾਏ ਜਾ ਸਕਦੇ ਨੇ, ਕੁਝ ਵੀ ਹੋ ਸਕਦਾ ਹੈ। ਤਾਂ ਇਹ 11 ਵਜੇ ਤੱਕ ਦੀ ਉਡੀਕ ਹੈ, 11 ਵਜੇ ਕਿਸਾਨ ਲੀਡਰ ਕੀ ਬਿਆਨ ਦਿੰਦੇ ਨੇ, ਕਦੋਂ ਦਿੱਲੀ ਵੱਲ ਕੂਚ ਕਰਦੇ ਨੇ, ਤਾਂ ਬਹੁਤ ਵੱਡੀ ਖਬਰ ਹੈ। ਹਾਲਾਂਕਿ ਤਿਆਰੀ ਪੂਰੀ ਹੋ ਚੁੱਕੀ ਹੈ। ਕਿਸਾਨ ਆਗੂਆਂ ਨੇ ਇਹ ਕਿਹਾ ਕਿ ਸਾਡੀ ਪੂਰੀ ਤਿਆਰੀ ਹੈ, ਅਸੀਂ ਅੱਜ ਹੀ ਦਿੱਲੀ ਵੱਲ ਕੂਚ ਕਰਾਂਗੇ ਔਰ ਉਹਨਾਂ ਨੇ ਟਾਰਗੇਟ ਸਾਧਿਆ ਹੈ ਕੇਂਦਰ ਤੇ। ਉਹਨਾਂ ਨੇ ਕਿਹਾ ਕਿ ਅਸੀਂ ਨਵੰਬਰ ਦੇ ਵਿੱਚ ਕਾਲ ਦਿੱਤੀ ਸੀ ਕਿ ਅਸੀਂ ਦਿੱਲੀ ਕੂਚ ਕਰਾਂਗੇ, ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਕਿਉਂ ਨਹੀਂ ਕਿਸੇ ਗੱਲ ਤੇ ਉਹਨਾਂ ਨੇ ਚਰਚਾ ਕੀਤੀ, ਤਾਂ ਹੁਣ ਕੇਂਦਰ ਕਿਉਂ ਕਹਿ ਰਿਹਾ ਕਿ ਸਾਡੇ ਕੋਲ ਸਮਾਂ ਘੱਟ ਹੈ? ਤਾਂ ਇਹ ਬਹੁਤ ਵੱਡੀ ਖਬਰ ਹੈ। ਸਰਵਨ ਸਿੰਘ ਪੰਧੇਰ ਨੇ ਹੁਣੇ-ਹੁਣੇ ਪ੍ਰੈਸ ਕਾਨਫਰੰਸ ਕੀਤੀ, ਡੱਲੇਵਾਲ ਨਾਲ ਮੌਜੂਦ ਸੀਗੇ ਔਰ ਉਹਨਾਂ ਨੇ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਅਪੀਲ ਕਰ ਰਹੇ ਹਾਂ ਕਿ ਹੋਸ਼ ਦੇ ਨਾਲ, ਜੋਸ਼ ਦੇ ਨਾਲ ਹੋਸ਼ ਵੀ ਰੱਖਿਓ, ਇਹ ਨਾ ਹੋਵੇ ਕਿ ਕਿਸੇ ਦਾ ਕੋਈ ਨੁਕਸਾਨ ਹੋਵੇ ਔਰ ਹੈਵੀ ਮਸ਼ੀਨਾਂ ਅੱਗੇ ਲੈ ਕੇ ਨਹੀਂ ਜਾਵਾਂਗੇ। ਉਹਨਾਂ ਨੇ ਕਿਹਾ ਕਿ ਸਿਰਫ ਸ਼ਾਂਤਮਈ ਢੰਗ ਦੇ ਨਾਲ ਅਸੀਂ ਪ੍ਰਦਰਸ਼ਨ ਕਰਾਂਗੇ ਔਰ ਅੱਗੇ ਵਧਾਂਗੇ, ਦਿੱਲੀ ਕੂਚ ਕਰਾਂਗੇ। ਖਨੌਰੀ ਬਾਰਡਰ ਦੀ ਅਗਰ ਗੱਲ ਕਰੀਏ ਤਾਂ ਉੱਥੇ ਮੌਕੇ ਤੇ ਰਾਜਵੀਰ ਸਾਡਾ ਪੱਤਰਕਾਰ ਮੌਜੂਦ ਹੈ। ਉਹਨਾਂ ਨੇ ਦੱਸਿਆ ਕਿ ਕਰੀਬ ਕਰੀਬ 800-900 ਟਰਾਲੀਆਂ ਮੌਜੂਦ ਹੈ ਔਰ ਸ਼ੰਭੂ ਬਾਰਡਰ ਤੇ ਗਗਨਦੀਪ ਵਿਕਰਮ ਮੌਜੂਦ ਨੇ। ਉਹ ਹਾਲਾਤ ਦੱਸ ਰਹੇ ਨੇ ਕਿ ਟਰਾਲੀਆਂ ਤਿਆਰ ਨੇ, ਪਰ ਸਰਵਨ ਸਿੰਘ ਪੰਧੇਰ ਦਾ ਹੁਣੇ ਬਿਆਨ ਆਇਆ ਕਿ ਸ਼ਾਂਤਮਈ ਤਰੀਕੇ ਦੇ ਨਾਲ ਅੰਦੋਲਨ ਚਲਾਇਆ ਜਾਵੇਗਾ। ਤਾਂ ਚੱਪੇ ਚੱਪੇ ਤੇ pro punjab tv ਦੀ ਟੀਮ ਜਿਹੜੀ ਹੈ ਉਹ ਤੈਨਾਤ ਹੈ। ਪਲ ਪਲ ਦੀ ਅਪਡੇਟ ਤੁਹਾਡੇ ਨਾਲ ਅੰਦੋਲਨ ਦੀ ਸਾਂਝੀ ਕਰਾਂਗੇ, ਕੀ ਮਾਹੌਲ ਬਣਦਾ ਹੈ ਔਰ ਭਾਜਪਾ ਲੀਡਰਾਂ ਦਾ ਕੀ ਕਹਿਣਾ ਹੈ, ਕੇਂਦਰ ਦਾ ਕੀ ਕਹਿਣਾ ਹੈ ਔਰ ਕਿਸਾਨ ਲੀਡਰਾਂ ਦਾ ਕੀ ਕਹਿਣਾ ਹੈ। ਕੱਲੇ ਕੱਲੇ ਪੱਖ ਜਿਹੜੇ ਆ ਉਹ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਔਰ ਸਵੇਰੇ ਕੇਂਦਰੀ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਦਾ ਬਿਆਨ ਵੀ ਆਉਂਦਾ ਹੈ। ਉਹਨਾਂ ਨੇ ਕਿਹਾ ਕਿ ਗੱਲਬਾਤ ਨਾਲ ਮਸਲਾ ਹੱਲ ਕੀਤਾ ਜਾਵੇ। ਔਰ ਇੱਕ ਪਾਸੇ ਹਰਿਆਣਾ ਡੀਜੀਪੀ ਦੀ ਪੰਜਾਬ ਡੀਜੀਪੀ ਨੂੰ ਚਿੱਠੀ, ਤਾਂ ਹੁਣ ਕਿਸਾਨ ਲੀਡਰਾਂ ਦਾ ਬਿਆਨ, ਤਾਂ ਕਿਤੇ ਨਾ ਕਿਤੇ ਹਾਲੇ ਤੱਕ ਸਥਿਤੀ ਜਿਹੜੀ ਆ ਉਹ ਨਾਰਮਲ ਹੈ। ਔਰ ਕਿਸਾਨ ਲੀਡਰਾਂ ਸਿਰਫ ਇਹ ਕਹਿਣਾ ਹੈ ਕਿ ਸ਼ੰਭੂ ਬਾਰਡਰ ਤੇ ਜਿਹੜੇ ਬੈਰੀਅਰ, ਜਿਹੜੇ ਉੱਥੇ ਬੈਰੀਗੇਟ ਨੇ, ਉਹ ਹਟਾ ਦਿੱਤੇ ਜਾਣ ਔਰ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਵੱਲ ਕੂਚ ਕਰੀਏ ਔਰ ਸਾਨੂੰ ਕੋਈ ਵੀ ਤੰਗੀ ਪਰੇਸ਼ਾਨੀ ਨਾ ਆਵੇ ਔਰ ਅਸੀਂ ਸਿੰਘੂ ਤੱਕ ਆਪਣਾ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰੀਏ, ਸਾਡੇ ਉੱਤੇ ਕੋਈ ਵੀ ਅਤਿਆਚਾਰ ਨਾ ਕੀਤਾ ਜਾਵੇ, ਕੋਈ ਗੋਲੀ ਨਾ ਚਲਾਈ ਜਾਵੇ। ਤਾਂ ਦੇਖਣਾ ਹੋਵੇਗਾ ਕਿ ਹੁਣ 11 ਵਜੇ ਕੀ ਤਸਵੀਰ ਹੋਵੇਗੀ। ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।